ਸਤਨਾਮ ਸ੍ਰੀ ਵਾਹਿਗੁਰੂ ਸਹਿਜਿਓ ਜਪ ਜੀ ਸਾਹਿਬ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਾਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਪਰਸਾਦ ਜਪ ਆਦ ਸਤਜੁਗਾਡ ਸਭ ਹੈ ਪੀ ਸਚ ਨਾਨਕ ਹੋਸੀ ਹੀ ਸਚ ਸੋਚੈ ਸੋਚਨੋ ਹੋਵੈ ਜੇ ਸੋਚੀ ਲਗਵਾਰ ਚੁਪੈ ਚੁਪਨੋ ਹੋਵੈ ਤੇ ਲਾਇ ਰਹੈ ਵਿਚਾਰ ਭੁਖਿਆ ਭੋਖਣਾ ਤਰੀ ਜੇ ਬੰਨਾ ਪ੍ਰੀਆ ਭਾਰ ਸਹਿ ਸਿਆਣਪਾਂ ਲਖੋਹਿ ਤਾ ਇੱਕ ਨਾ ਚੱਲੇ ਨਾਲ ਕਿ ਸਟਿਆਰਾ ਹੋਈ ਐ ਇੱਕ ਮਕੋੜਾ ਤਤਪਾਲ ਹੁਕਮ ਰਜ਼ਾਈ ਚੱਲਣਾ ਸਾਰੇ ਲਿਖਿਆ ਨਾਲ ਹੁਕਮੀ ਹੋਣਾ ਆਖਾਰ ਹੁਕਮ ਨ ਕਹਿਆ ਜਾਏ ਹੁਕਮੀ ਹੋਣ ਦੀ ਹੁਕਮ ਹੈ ਬੜਿਆਈ ਹੁਕਮੀ ਉਤਮ ਨੀਚੋ ਹੁਕਮ ਦੇਖੋ ਦੁੱਖ ਸੁੱਖ ਪਾਈਐ ਹੈ ਇੱਕ ਨਾ ਹੁਕਮੀ ਬਖਸ਼ੀਸ਼ ਇੱਕ ਹੁਕਮੀ ਸਦਾ ਪਵਈਆ ਹੈ ਹੁਕਮੇ ਅੰਦਰ ਸਭ ਕੋ ਬਾਹਰ ਕੋ ਨ ਕੋਏ ਨਾ ਨੂੰ ਖੁਕਮੈ ਜਿਵ ਜੈ ਤਾ ਹਮੈ ਕਹੈ ਨ ਕੋਈ ਗਾਵੇ ਕੋ ਤਾਨ ਹੋਵੇ ਕਿ ਸਹਿਤਾਨ ਗਾਵੇ ਕੋ ਦਾਤ ਜਾਣੇ ਨਿਸ਼ਾਨ ਗਾਵੇ ਕੋ ਗੁਣਵੜਿਆਈਆਂ ਚਾਰੋ ਗਾਵੇ ਕੋ ਦਿੱਤਿਆ ਵੇਖੇ ਨਿਸ਼ਾਰ ਗਾਵੇ ਕੋ ਸਾਜ ਕਰੇ ਤਨ ਖੇਹੀ ਗਾਵੇ ਕੋ ਜੀ ਲਖ ਦੇ ਗਾਵੇ ਕੋ ਜਾਪੈ ਸਹ ਦੂਰ ਗਾਵੇ ਕੋ ਵੇਖੇ ਹਜ਼ਰਾ ਹਜ਼ੂਰ ਕਤਨਾ ਕਥੀਨਾ ਆਵੇ ਟੋਠ ਕਥ ਕਤ ਕਥੀ ਕੋਟੀ ਕੋਟ ਕੋਟ ਦਿੰਦਾ ਦਿਲ ਦੇ ਤੱਕ ਪਾਹੇ ਜੁਗਾ ਜੁਗੰਤਰ ਖਾਹੀ ਖਾ ਹੈ ਹੁਕਮ ਹੀ ਹੁਕਮ ਚਲਾਏ ਰਾਹ ਨਾਨਕ ਰਖ ਸਾਹਿਬ ਕਰਵਾ ਸਾਚਾ ਸਾਹਿਬ ਸਚ ਨਾਏ 파ਖੇ ਆਪੋ ਉਪਾਰ ਆਖੇ ਮੰਗ ਹੈ ਦੇਹ ਦੇਹ ਦਾਤ ਕਰੀਦਾਸਾਰ ਫੇਰ ਕਿਆ ਰਖੀਏ ਜਿਤ ਦੇਸ ਹਦਰਵਾਰ ਮੂੰਹ ਓਕੇ ਬੋਲਣ ਬੋਲੀ ਆ ਜੇ ਸੁਣ ਫਰੇ ਤਿਆਰ ਅੰਮ੍ਰਿਤ ਵਿਲਾ ਸਚਨਾਉ ਬੜਿਆ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੁਖਵਾਰ ਨਾਨਕ ਕੀ ਵਹਿ ਜਾਣੀ ਸਭ ਆਪੇ ਸਤਿਆਰ ਆਪੇ ਨਾ ਜਾਇ ਕਿਤਾਂ ਨਾ ਹੋਏ ਅਤੇ ਆਪੇ ਆਪ ਰੰਝਣ ਸੋਏ ਜਿਨ ਸੇਵਿਆ ਤਨ ਪਾਇਆ ਮਾਨਕ ਗਾਵੀਏ ਗੁਣ ਗਾਵੀਆਂ ਸੁਣੀਏ ਮਨ ਰਖੀਏ ਭਾਉ ਸੁਖ ਵਰਹਰ ਸੁਖ ਕਰ ਲੈ ਜਾਇ ਗੁਰਮਖ ਨਾਦੁ ਕੋ ਰੇਦੰ ਗੁਰਮ ਕਰਿ ਹਸਾਈ ਗੁਰ ਇਸ਼ਰ ਗੁਰੂ ਪਰਮਾ ਗੁਰ ਪਾਰਵਤੀ ਮਾਈ ਜੇਹੋ ਜਾਣ ਆਖਾ ਨਾਹੀ ਕਹਿਣਾ ਕਿਤਾਂ ਨਾ ਜਾਈ ਗੁਰਾਇਕ ਦੇ ਮਜਾਈ ਸੁਬਨਾ ਜੀਆਂ ਕਾਇਕ ਦਾਸਾਂ ਸ੍ਰੀ ਮਨ ਸਰਨਾ ਜਾਈ ਢੇਰ ਸੁਨਾਵਾ ਜੇ ਤਸਵਾਵਾ ਗਣ ਘਾਣੇ ਕੇ ਨਾਲੇ ਕਰੀ ਜੇਤੀ ਸੇਠ ਆਈ ਵੇਖਾ ਗਣ ਕਰਮਾਂ ਕੇ ਮਿਲ ਲਈ ਮਾਤ ਵਿੱਚ ਰਤਨ ਜਵਾਹਰ ਬਾਰਖ ਜੇ ਕੋਬਰ ਕੀ ਸਿਕ ਸੁਣੀ ਗੁਰਾਇਕ ਦੇ ਜਾਈ ਸੁਬਨਾ ਜੀਆਂ ਕਾਇਕ ਦਾਸਾਂ ਸ੍ਰੀ ਮਨ ਸਰਨਾ ਜਾਈ ਜੇ ਜੋ ਬਚਾਰੇ ਹਾਰ ਜਾ ਹੋ ਸੁਣੀ ਹੋਏ ਨਮਾ ਖੰਡਾ ਵਿੱਚ ਜਾਣੀ ਨਾ ਚਲੇ ਸਭ ਹੋਏ ਚੰਗਾਨ ਔਰ ਖਾਇਕ ਹੈ ਜਾਸਕੀਤ ਨਗਲੇ ਜੇਤ ਸੇ ਨਜ਼ਰ ਨਾ ਆਵੇ ਤਾਂ ਬਾਤ ਨੂੰ ਛਿਰਕੇ ਇਕਾਂਦਰ ਗਿਟਕਰ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤੀ ਆਗਣਦੀ ਇਹ ਹਾਲ ਕੋਈ ਨਾ ਸਮਝੇ ਜੇਤ ਸਾਨੂੰ ਕੋਈ ਸੁਣਿਆ ਸਤ ਪੀਰ ਸੁਨਾਨਤ ਸੁਣਿਆ ਧਰਤੋਂ ਆਕਾਸ ਸੁਣਿਆ ਦੀਪ ਲੋਕਾ ਕਾਲ ਸੁਣਿਆ ਕੋਈ ਨਾ ਸਕੈ ਕਾਲ ਨਾਨਕ ਭਗਤਾਂ ਸਦਾਵੇਂ ਦਾਸ ਸੁਣਿਆ ਦੁੱਖਾ ਕਾਲ ਦਾਸ ਸੁਣਿਆ ਈਸ਼ਰ ਬਰਮਾ ਇੰਦਰ ਸੁਣਿਆ ਮੁਖ ਸਰਾ ਹਰਮੰਦ ਸੁਣਿਆ ਜੋਗ ਦੇ ਬਚਨ ਭੇਦ ਸੁਣਿਆ ਸਾਤ ਸੰਤੋਖ ਵੇਦ ਨਾਨਕ ਭਗਤਾਂ ਸਦਾ ਵੇਦਾ ਸੁਣਿਆ ਦੋਖ ਖਾਪ ਖਾ ਨਾਸ ਸੁਣਿਆ ਸਾਤ ਸੰਤੋਖ ਗਿਆਨ ਸੁਣਿਆ ਸੜਕਾ ਇਸ਼ਾਨ ਸੁਣਿਆ ਪੜ ਪੜ ਪਾਵਹਿ ਮਾਨ ਸੁਣਿਆ ਲਾਗੇ ਸਹਿਜ ਧਿਆਨ ਨਾਨਕ ਭਗਤਾਂ ਸਦਾ ਵੇਗਾਸ ਸੁਣਿਆ ਦੋਖ ਖਾਪ ਕਾ ਨਾਸ ਸੁਣਿਆ ਸਰਾ ਗੁਣਾ ਕੇਗਾ ਸੁਣਿਆ ਸੇਰ ਪਾਦਸ਼ਾਹ ਸੁਨਿਆਂ ਦੇ ਪਾਵੇ ਰਾਹ ਸੁਨਿਆ ਹਾਸੇ ਸਗਾ ਨਾਨਕ ਭਗਤਾਂ ਸਦਾ ਵੇ ਰਾਹ ਸੁਨਿਆ ਦੂਖ ਪਾਖਾ ਨਾਸ ਮੰਨੇ ਕੀ ਕਤਹੇ ਨਾ ਜਾਏ ਦੇਖੋ ਕਹਿ ਬਿਛਵਿ ਸਾਈ ਕਾਗਦ ਖਲ ਨਾਲ ਲਖਣ ਹਾਰ ਬੰਨੇ ਕਾਗਹਿ ਕਰਨ ਵਿਚਾਰ ਐਸਾ ਨਾਮ ਮਿਲਣ ਜਣ ਹੋਏ ਜੇ ਕੋ ਮਾਨਜਾਣ ਮ ਕੋਏ ਮੰਨੇ ਸੁਰਤ ਹੋਇ ਮਨ ਬੁਧਾ ਮੰਨੇ ਸਦਭੂਨ ਕੀ ਸਦਾ ਮੰਨੇ ਮੋਹ ਚੋਟਾ ਨਾ ਖਾਏ ਮਨਹਿ ਜਾਪ ਕੇ ਸਾਥ ਨਾ ਜਾਏ ਐਸਾ ਨਾਮ ਰਹਿ ਕੋਈ ਜੇ ਕੋ ਮਨ ਜਾਣ ਮਨ ਕੋਈ ਮੰਨੇ ਮਾਰ ਬਿਠਾਕ ਨਾ ਪਾਏ ਮੰਨੇ ਫਤੂਸੇ ਉੱਪਰ ਲਗਾਏ ਮੰਨੇ ਮਗਨਾ ਟੈਲੀਫੋਨ ਤੋਂ ਮੰਨਾ ਕੰਸੇ ਸੁਨ ਮੰਦ ਐਸਾ ਨਾਮ ਰੰਝਣ ਹੋਏ ਜੇ ਕੋ ਮਨ ਜਾਣ ਮਨ ਕੋਈ ਮੰਨੇ ਪਾਵ ਹੈ ਮੁਖ ਦਵਾਰ ਮੰਨੇ ਪਰਵਾਰ ਐਸਾ ਦਾ ਦੂ ਮੰਨਰ ਤੇ ਤਾਰੇ ਗੁਰ ਸੇਖੋਂ ਨੇ ਨਾਨਕ ਵੇਣ ਵੇਖ ਐਸਾ ਨਾਮ ਰੰਝਣ ਹੋਏ ਜੇ ਕੋ ਮਨ ਜਾਣ ਮਨ ਕੋਈ ਪੰਜ ਪ੍ਰਵਾਨ ਪੰਜ ਪ੍ਰਧਾਨ ਪੰਚੇ ਪਾਵ ਹਿਰਦ ਗਹਿ ਪਰ ਪੰਚੇ ਸੋਹੇ ਜਰਾ ਜਾਨ ਪੰਚਾ ਖਾਗਰੇ ਧਿਆਨ ਜੇ ਕੋ ਕਹੈ ਕਰ ਵਿਚਾਰੁ ਕਰਤੇ ਕਹਿ ਕਰਨੈ ਨਾ ਸਵਾਰ ਤਾਉ ਲਤਰਮ ਦੇ ਆਖਾ ਪੂਰ ਸੰਤੋਖ ਥਾਪ ਰਖਿਆ ਜਨ ਸੂਤ ਜੇ ਕੋ ਬੁਝਾਵੈ ਸਚਿਆਰੁ ਸਭਲੇ ਪਰ ਪੀਤਾ ਭਾਰੂ ਧਰਤੀ ਹੋਰ ਪਰੈ ਹੋਰ ਹੋਰ ਜਿਸ ਤੇ ਭਾਰਤ ਲੈ ਕਮਜ਼ੋਰ ਜੀ ਜਾਤ ਰੰਗਾ ਕੇ ਨਾਮ ਸੁਗਨਾਖੈ ਉਰੀ ਕਲਾ ਇਹ ਲੇਖਾਲਿਕ ਜਾਣੇ ਕੋਈ ਲੇਖਾ ਲਿਖਿਆ ਕਿਤਾਹ ਹੋਏ ਕਿਤਾਹ ਤਾਨਸ ਵਾਲੇ ਹੋ ਕਿਤੀ ਦਾਰ ਜਾਣੇ ਕੌਣ ਸੋਚਾ ਕਿਤਾਬ ਸੋਇ ਕੋ ਘਵਾਉ ਦਿੱਸਤੇ ਹੋਏ ਲਾਤਰੀ ਆਉ ਕੁਦਰਤ ਕੌਣ ਕਹਾ ਵਿਚਾਰ ਵਾਰਿਆਂ ਨ ਜਾਵਾ ਇੱਕ ਵਾਰ ਜੋਤ ਸੁਭਾਵੇਂ ਸਹੀ ਪੁਲੀਕਾਰ ਤੋਂ ਸਦਾ ਸੁਣਾ ਮਨੁਕਰ ਅਸੰਖ ਜਵ ਸੰਖ ਪਾਹੋ ਸੰਖ ਪੂਜਾ ਸੰਖ ਤਪਤਾਉ ਅਸੰਖ ਗ੍ਰੰਥ ਮੁਕਵੇਦ ਪਾਠ ਸੰਖ ਜੋਗਣ ਰਹਿਦਾ ਸੋ ਅਸੰਖ ਭਗਤ ਗਉਣ ਧਿਆਨ ਵਿਚਾਰ ਸੰਤ ਸਤਿਅ ਸੰਤ ਦਾਤਾਰ ਅਸੰਖ ਸੋਰੋ ਪਖਸਾਰ ਸੰਖ ਮੋਲ ਬਲਾਈ ਤਾਰ ਕੁਦਰਤ ਕਉਣ ਕਾ ਹਵ ਵਿਚਾਰ ਬਾਰੇ ਅਨਜਾ ਵੇ ਖਾਰ ਜੋ ਤੁਧ ਭਾਵੈ ਸਹੀ ਭਲੀਕਾਰ ਤੂ ਸਦਾ ਸਲਾਮ ਨਰਮਕਾਰ ਅਸੰਖ ਮੋਰਖੰਡ ਕੋ ਹੋਰ ਅਸੰਖ ਹੋਰ ਹਾਂ ਤੋਰ ਅਸੰਖਾ ਵਰ ਕਰ ਜਾ ਹੈ ਜੋਰ ਸੰਖ ਗਉੜ ਹੱਥਾ ਕਮਾਹੇ ਅਸੰਖ ਪਾਪੀ ਪਾਪ ਕਰ ਜਾ ਹੈ ਸੰਖ ਕੋੜਿਆਰ ਕੋੜੀ ਕਰਾਹੇ ਅਸੰਖ ਮਲੇਸ਼ ਮਾਲ ਫਕਾ ਹੈ ਅਸਾਂ ਖ ਨੇ ਨੰਦਰ ਕਰ ਹੈ ਹਾਰੋ ਨਾਨਕ ਨੇ ਕਹ ਵਿਚਾਰ ਹਾਰ ਅਨੰਦ ਆਵੇ ਇੱਕ ਵਾਰ ਜੋਤੁ ਤੁਧ ਭਾਵੇ ਸਈ ਭਲੀਕਾਰ ਤੂ ਸਦਾ ਸਲਾਮ ਨਿਰਕਾਰ ਅਸੰਖ ਨਾਮ ਸੰਖ ਥਾਮ ਗਾਮ ਗਾਮ ਸੰਖ ਲੋ ਅਸੰਖ ਕਹ ਸਿਰ ਪਰ ਹੋਏ ਅਕਰੀ ਨਾਮ ਅਕਰੀ ਸਾਲਾ ਹਾ ਅਕਰੀ ਆਣਗੇ ਤੁਮ ਨੂੰ ਆਖੇ ਜਕਣ ਬੋਲਣ ਬਾਣ ਖਾਸ ਸਦ ਸੰਜੋਗ ਖਾਨ ਜਿਨ ਨੇ ਲਿਖੇ ਤੇ ਸੁਨਾਈ ਜੇ ਫਰਮਾਇ ਤੇ ਤੇ ਪਾਈ ਜੀਤਾ ਕਿਤਾ ਕਿਤਾ ਨਾਉ ਗਿਣ ਨਾਵੇਂ ਨਾ ਕੋ ਥਾਉ ਕੁਦਰਤ ਗਵਣ ਕਹਾ ਵਿਚਾਰ ਵਾਰਿਆ ਨ ਜਾਵ ਖਵਾਰ ਜੋ ਤੁਧ ਭਾਵੇ ਸਈ ਪ੍ਰੀਖਾ ਕੋ ਸਦਾ ਸਲਾਮ ਨਿਰੰਕਾਰ ਭੜਿਆ ਹੱਥ ਪੈਰ ਤਨ ਦੇਹ ਪਾਣੀ ਤੁਥੈ ਅਕ੍ਰਿਸ਼ ਖੇ ਮੂਰਤ ਮਿਲੀ ਤੇ ਕਪੜ ਹੋਏ ਦੇ ਸਾਬੰਦ ਹੋਏ ਪਰ ਇਹ ਮਤ ਪਾਪਾਂ ਤੇ ਸੰਗ ਬਹੁਤ ਕਪਨਾਵੇਂ ਕੇ ਰੰਗੁ ਉਨਨੀ ਪਾਪੀ ਆਖਣ ਨਾ ਹੈ ਕਰ ਕਰ ਕਰਨਾਲ ਇਕਲਾ ਜਾ ਆਪੇ ਵੀ ਜਾਪੇ ਖਾਓ ਨਾਨਕੁ ਫੁਕਮੀ ਆਵੋ ਜਾ ਤੀਰਸਤ ਆਪਣੇ ਆਨਤਦਾਨ ਜੇ ਕੋ ਕਾਵੇ ਤਿਲਖਾ ਖਬਰ ਸੁਨਿਆ ਮੰਨਿਆ ਮਰ ਕੀ ਤਾ ਪਾਉ ਅੰਤਰਗਾਥ ਤੀਤਮਨ ਲਾਉ ਸਾਗੁਣ ਤੇਰੇ ਮੇ ਨਾਲ ਕੋਏ ਗਿਣ ਗੁ ਕੀਤੇ ਭਗਤ ਨਾ ਹੋਏ ਸੁਨਸਤੇ ਆਤਮਾਣੀ ਵਰਮਾਉ ਸਤ ਸਹਾ ਸਦਾ ਮਨ ਚਾਉ ਕਵਣ ਸਹਿਲਾ ਹੰਤ ਕਾਵਣ ਕੌਣ ਤੇਤ ਕਉਣ ਮਾਰ ਕਵਣ ਸੇ ਰਤੀ ਮਾਹ ਕਵਣ ਜਿਤ ਖਵਾਕਾਰ ਵਿਰਲ ਨ ਪਾਇਆ ਪੰਡਤੀ ਜੇ ਹੋ ਗਲੇ ਪ੍ਰਾਣ ਵਕਤ ਨ ਪਾਇਓ ਕਾਦੀਆਂ ਜੇ ਲਿਖਣ ਲੇਖ ਪ੍ਰਾਣ ਤਿਤ ਵਾਰਨ ਦੁਕੀ ਜਾਣ ਮਾਹ ਨਾ ਕੋਈ ਜਾਕਰਤਾ ਸੇ ਢੀਕੋ ਸਾਝੇ ਆਪੇ ਜਾਣਾ ਸੋਈ ਕਿਵ ਕਰੇ ਆਖਾਂ ਕਿ ਸਾਲਾ ਹੈ ਕਿਉ ਵਰਨੀ ਕਿਵ ਜਾਣਾ ਨਾੜ ਕੇ ਆਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣ ਵੱਡਾ ਸਹਿ ਵੱਡੇ ਰਾਜ ਕੀਤਾ ਜਾ ਕਾ ਹੋਇ ਨਾਨਕ ਜੇ ਕੋ ਆਪ ਕੋ ਜਾਣੇ ਅਭੇ ਬਿਨਾਂ ਸੋ ਹੈ ਬਾਤ ਅੱਲਾਹ ਕਾ ਤਾਲੂ ਲਖ ਆਗਾਸਾਂ ਲਾਗ ਔੜ ਕੇ ਔੜ ਕੇ ਭਾਲ ਥੱਕੇ ਦੇਹ ਕਹਿਣ ਇੱਕ ਬਾਤ ਸਹਿ ਸੇ 18 ਕਹਿਣ ਕਥੇ ਬਾ ਅਸੂ ਇੱਕ ਥਾਤ ਲੇਖਾ ਹੋਇ ਤਾ ਲਿਖਿਆ ਲਿਖਿਆ ਹੋਇ ਵਿਨਾਸ਼ ਨਾਨਕ ਗੁਲਾਕੀ ਆਪੇ ਜਾਣੇ ਆਪ ਕੋ ਸਾਲਾ ਹੀ ਸਾਲਾ ਇਤੀ ਸੁਤਨ ਪਾਇਆ ਨਦੀਆਂ ਤੇ ਵਾਪ ਹੈ ਸਮੰਧ ਨਾ ਜਾਣੇ ਸਮੰਧ ਸਾ ਸੁਲਤਾਨ ਗਿਰਹਾ ਸਤਿ ਮਾਲ ਧਨ ਕਿਹੜੀ ਤੁਲਨਾ ਹੋ ਬਣੀ ਜੇ ਇਸਮਨ ਹੋ ਨਸਰੇ ਅੰਤਨਾ ਸਿੱਧੀ ਕਹਿ ਨਾ ਤਕ ਅੰਤਨਾ ਕਰਨੇ ਦੇ ਨਾ ਤਕ ਅੰਤਨਾ ਵੇਖਣ ਸੁਣਨਾਂ ਤਕ ਅੰਤਨਾ ਜਪਿ ਲਿਆ ਮਨ ਮੰਤ ਅੰਤਨਾ ਜੋਤੇ ਕੀਤਾ ਆਕਾਰ ਅੰਤ ਨਾ ਜਾਪੇ ਪਾਰਾਵਾਰ ਅੰਤਕਾਰਨ ਕਿਤੇ ਬਿਲਾਹੀ ਆਕੇ ਅੰਤ ਨਾ ਪਾਏਗਾ ਇਹ ਹੋਣ ਕਨ ਜਾਣੇ ਕੋਈ ਬਹੁਤਾ ਕਹੀਏ ਬਹੁਤਾ ਹੋਏ ਵੱਡਾ ਸਾਹਿਬ ਉਚਾ ਥਾਂ ਉੱਚੇ ਉੱਪਰ ਉੱਚਾ ਨਾਮ ਤੇਵੜੂ ਉੱਚਾ ਹੋਵੇ ਕੋਈ ਇਸ ਉਤੇ ਕੋ ਜਾਣੇ ਸੋਏ ਜਿਉੜਾ ਪ ਜਾਣਿਆ ਆਪਾ ਕੋ ਨਾਨਕ ਨਗਰੀ ਤਮੀਂਦਾ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤੇਰਾ ਨਾਮੁ ਮਾਈ ਮੰਗ ਹੈ ਜੋ ਲੋਕਾਰ ਕਿਰਤਿਆਂ ਗਲਤ ਨਹੀਂ ਵਿਚਾਰ ਕਿਤੇ ਖਾਤ ਤੇ ਵਿਕਾਰ ਕਿਤੇ ਲੈ ਲੈ ਮਕਰਪਾਹੇ ਕਿਤੇ ਮੁਰਖਾ ਹੀ ਖਾਏ ਕਿਤੇ ਆਂ ਧੋਖ ਭੂਖ ਸਗ ਮਾਰ ਕਿਤੇ ਦਾਤ ਕਰੀਂ ਅਕਾਰ ਬੰਦ ਖਲਾਸੀ ਖਾਣੇ ਹੋਏ ਹੋ ਰੱਖ ਨਾ ਸਕੈ ਕੋਏ ਜੇ ਕੋ ਖਾਏ ਕੋ ਅਖਣ ਪਾਏ ਉਹ ਜਾਣ ਜਿਤਿਆਂ ਮੋਹ ਖਾਏ ਆਪੇ ਜਾਣ ਆਪੇ ਦੇ ਅੱਖ ਹਸੇ ਪੇ ਗਈ ਕੇ ਜਿਸਨੂੰ ਬਖਸ਼ੇ ਸਲਾਹਾ ਨਾਨਕ ਪਾਤਸ਼ਾਹੀ ਪਾਤਸ਼ਾਹ ਅਮਲ ਬਣ ਮਲਵਾ ਪਾਰ ਮਲਵਾ ਪਾਰੀ ਮਲ ਕੰਢਾੜ ਅਮਲ ਆ ਵਹਿ ਮਲ ਜਾਹਿ ਮਲ ਪਾਹਿ ਨਾ ਸਮਾਹਿ ਅਮਲ ਧਰਮ ਮਲ ਦੀ ਗਾਨ ਅਮਲ ਤਲ ਮਲ ਪਰਵਾਨ ਮਲ ਬਖਸ਼ੀਸ਼ ਮਨ ਛਾਣ ਅਮਲ ਕਰਮ ਅਮਲ ਪ੍ਰਮਾਨ ਅਮਲੋ ਮਲ ਆਖਿਆ ਨਾ ਜਾਏ ਆਖ ਆਖ ਰਹੇ ਲਗਲਾਏ ਆਖ ਹੈ ਦੇਰ ਪਾੜ ਪੁਰਾਣਾ ਆਖ ਹੈ ਪੜੇ ਕਰੇ ਵਖਿਆਨ ਆਖੇ ਬਰਮੇ ਆਖੇ ਇੰਦੇ ਆਖੇ ਗੋਪੀ ਤੇ ਗੋਵਿੰਦਾ ਆਖੇ ਈਸ਼ਰੀ ਆਖੇ ਸਿੱਧਿ ਆਖੇ ਕਿਤੇ ਕਿਤੇ ਬੋਧਾ ਨਖੇ ਦਾਨ ਆਖੇ ਦੇਵ ਆਖੇ ਸੁਰਨ ਮੰਗਲ ਸੇਵ ਕਿਤੇ ਆਖੇ ਆਖਣ ਪਾਹੇ ਕਿਤੇ ਕਹਿ ਕਹਿ ਆਖਣ ਜਾਏ ਇਥੇ ਕਿਤੇ ਹੋਰ ਕਰੇ ਤਾਂ ਆਖ ਨਾ ਸਕੇ ਕਈ ਕੇ ਜਿਵੜ ਭਾਵੈ ਤੇ ਵੜ ਹੋਈ ਨਾਨਕ ਜਾਣੈ ਸੱਚਾ ਸੋਏ ਜੇ ਕੋ ਆਖੇ ਬੋਲ ਵਿਗਾਰ ਕੋ ਲਿਖੀਐ ਸਰਗਾਵਾਰੰਗਵਾਰੂ ਸੂਦਰ ਕੇਹਾ ਸੋ ਕਰ ਕੇ ਹਜ ਸਰਵ ਸਮਾਲੇ ਵਾਜੇ ਨਾਮ ਨੇ ਇਸਨ ਖਾਕ ਕਿਤੇ ਵੰਨ ਹਾਰੇ ਕਿਤੇ ਰਾਗ ਰਿਸ਼ ਉਪਰਿਨ ਕਿਤੇ ਗਵਨ ਹਾਰੇ ਗਾਵੈ ਸੋਹਣੋਂ ਪਾਉਲ ਪਾਣੀ ਦਾ ਸੰਤਰ ਗਾਵੇ ਰਾਜਾ ਕੰਗਵਾਰ ਗਾਵ ਰਹਿ ਚਿਤ ਗੁਪ ਲਿਖ ਜਾਂਦਾ ਹੈ ਲੈ ਕੇ ਬਿਤਰਮੋਂ ਦੇ ਸਾਰੇ ਗਾਵਹਿ ਸ਼ਰ ਬਰਮਾ ਦੇ ਸੋਹਣ ਸਰਗਾਵਾਰ ਗਾਵਹਿ ਇੰਦਿਰਾਸਨ ਉੱਤੇ ਬੈਠੇ ਦੇਵ ਤਿਆਨ ਨਾਲੇ ਗਾਵਹਿ ਸਿਦ ਸਮਾਦੀ ਅੰਦਰ ਗਾਵ ਸਾਲ ਵਿਚਾਰੇ ਗਾਵਣ ਜਤੀ ਸੱਚੀ ਸੰਤੋਖੀ ਗਾਵਹਿ ਜੇ ਕਰਾਰੇ ਗਾਵਣ ਫੰਦਰ ਪੜਨਾਂ ਦੇ ਖੇ ਸਰ ਜਗ ਜਗ ਵਿਦਾਨ ਨਾਲੇ ਗਾਵਹਿ ਮੋਹਣੀ ਆਮਨ ਮੋਹਨ ਸੁਖਾ ਮਚਿਆਲੇ ਗਾਵਣ ਰਤਨਉ ਪਾਇ ਤੇਰੇ ਅਸਰ ਤੇ ਨਾਲੇ ਗਾਵਹਿ ਜੋਦ ਮਹਾਭਲ ਸੁਰਾਂ ਗਾਵਹਿ ਖਾਣੀ ਚਾਰੇ ਗਾਵਹਿ ਖੰਡ ਮਿਨਰ ਘੰਟਾ ਕਰ ਕਰ ਦੇ ਧਾਰੇ ਸਹਿਤ ਦਰਗਾਹ ਉਹ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕਿਤੇ ਗਾਵਾਂ ਸੇ ਮੈਂ ਜਿਤਨਾ ਨਾਨਕ ਕਿਆ ਵਿਚਾਰੇ ਸੋਈ ਸੋਈ ਸਗੋਂ ਸਰਸਾਹਿਬ ਸਾਹਿਬ ਦਾ ਕੀ ਨਾਲ ਹੈ ਕੀ ਹੋਸੀ ਜਾਏ ਨਾ ਸ੍ਰੀ ਰਚਨਾ ਜਿਨੇ ਰਚਾਈ ਰੰਗੀ ਰੰਗੀ ਪਾਤੀ ਕਰਤ ਜਿਨਸੀ ਮਾਇ ਜਨ ਪਾਈ ਕਰ ਕਰ ਵੇਖੇਗੀ ਸਾ ਆਪਣਾ ਜਿਸ ਸ੍ਰੀ ਵੜਿਆਏ ਜੋ ਤੁਸ ਭਾਵੈ ਸੋਈ ਕਰਸੀ ਹੁਕਮ ਨਾ ਕਰ ਨਹ ਜਾਈ ਉਹ ਪਾਸਾ ਹੋ ਸਹਾ ਪਾਸਾ ਸਹਿ ਨਾਨਕ ਰਹਿਣ ਰਜਾਈ ਹੰਡਾ ਸੰਪਉ ਸਰਪਾਤਿ ਹੋਈ ਧਿਆਨ ਕੀ ਕਰੈ ਕੋ ਕਿੰਤਾ ਕਾਲ ਕੁਵਾਰੀ ਖਾਇ ਜੁਗ ਟੰਡਾ ਪ੍ਰਤੀਤ ਆਈ ਪੰਥੀ ਸੋਜਮਤੀ ਮਨਹਿ ਤੈ ਜਾਣ ਜੀ ਅਦੇਤ ਸਾਂਦੇ ਆਜ਼ ਨੀਰਲਾ ਨਾਜੋ ਇੱਕੋ ਵੇਸ ਭਗਤ ਗਿਆਨ ਦੇ ਆਪਣਾ ਨਾਮ ਘੜ ਘੜ ਵਜੈ ਨਾਰ ਆਪਨ ਆਰਧਨਾਤੀ ਸੋਜਾ ਕੀ ਰੇਦ ਸਦਗਲਾ ਸਾਲ ਸੰਗੋਬ ਜੋਗ ਦੇ ਕਾਰ ਚਲਾਵੇਂ ਹੈ ਕਿਆ ਵੇ ਭਾਵ ਅਦੇ ਇਸਾਂ ਦੇ ਆਦੇ ਨੀਰ ਨਾਦ ਰਾਜ ਜਿਵੇਂ ਲਿਖੋ ਵੇਸਾ ਇਕਾਂ ਮਾਈ ਜੁਗਤ ਵੈ ਆਇ ਤਨ ਚਲੇ ਪਰਵਾਣ ਇੱਕ ਸੰਸਾਰਿਕ ਬੰਦਾ ਰਿਪਲਾਏ ਦੇ ਗਾ ਜਿਸ ਭਾਵ ਹੈ ਤਿਸਲਾਬ ਜੇ ਹੋਵੇ ਪ੍ਰਮਾਨ ਉਹ ਵੇਖੈ ਉਹਨਾਂ ਨਦਰ ਨਾ ਆਵੇ ਬਹੁਤਾ ਇਹ ਵਿਡਾਰ ਜੇ ਇਸਾਂ ਦੇਸ ਆਦੇ ਨੀਰ ਨਾਦ ਨਾ ਜੋ ਦੇਖੋ ਵੇਸਾ ਆਸਨ ਲਾਇਆ ਢੰਡਾਰੋ ਜੋਗ ਇਸ ਐਸੇ ਕਵਾਰ ਕਰ ਕਰ ਵੇਖੈ ਸਰਜਣਹਾਰ ਨਾਨਕ ਸੱਚੇ ਕੀ ਸਾਚੀ ਖਾਰ ਅਦੇ ਤੇ ਸਿਆੰਦੇਸ਼ ਆਦ ਅਨੀਲ ਆਦ ਰਾਜ ਜੋਗ ਦੇਖੋ ਐਸਾ ਇੱਕ ਦੋ ਜੀ ਪੌਣ ਲਖ ਹੋਇ ਲਖ ਉਹ ਹੈ ਲਖ 20 ਲਖ ਲਖ ਈੜਾ ਕੀ ਹੈ ਇੱਕ ਨਾਮ ਜਗਦੀਸ਼ ਇਹ ਤਰਾਹ ਪਦ ਪਵੜੀਆਂ ਚੜਿਅਾ ਹੋਏ ਕੀਸ ਸੁਣ ਗੁਰਨਾਥ ਕਾਚ ਕੀ ਕੀਤਾ ਆਈ ਰਿਸ ਨਾਲਖ ਨਜ਼ਰੀ ਪਈ ਥੋੜੀ ਢੋੜਾ ਠੀਸ ਆਖਣ ਜੋ ਜੈਨੈ ਨਿਯੋਰ ਜੋਰ ਨਾ ਬੰਗੜੇ ਨਾ ਜੋਰ ਜੋਰ ਨਾ ਜੀਵਨ ਮਰਨ ਹੈ ਜੋਰ ਜੋਰ ਨਾ ਰਾਜ ਮਾਨ ਮਕਸੂਰ ਜੋਰ ਨਾ ਸਤਿ ਗਿਆਨ ਵਿਚਾਰ ਜੋਰ ਨਾ ਜੁਕਤੇ ਛੱਕੇ ਸੰਸਾਰ ਜਿਸ ਸੇ ਹੱਥ ਜੋਰ ਕਰਵੇ ਖੈਸ ਹੋਏ ਨਾਲ ਕੁ ਸੰਮੀਤ ਨਾ ਕੋਏ ਰਾਤੀ ਰੁਤੀ ਦਿੱਤੀ ਵਾਰ ਕਮਨ ਪਾਣੀ ਗਰੀ ਕਾਤਾਲ ਤਿਸ ਵਿੱਚ ਧਰਤੀ ਥਾਂ ਬਖੀ ਤਰਮਸਾਲ ਐ ਸਵਜੀ ਜੀ ਜੋਗਤ ਕੇ ਰੰਗ ਤਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸਚਾ ਸਚਾ ਦਰਬਾਰ ਤਿਤੈ ਸੋਹਣ ਪੰਚ ਪ੍ਰਵਾਨ ਨਦਰੀ ਕਰਮ ਕੋ ਵੇਣੇ ਸ਼ਾਨ ਕੱਟ ਪਕਾਈ ਉਥੈ ਪਾਏ ਨਾਨਕ ਵੇਆ ਜਾ ਪੈ ਜਾਏ ਧਰਮ ਖੰਡ ਕਾ ਇਹੋ ਧਰਮਾ ਗਿਆਨ ਖੰਡ ਕਾ ਕੋ ਕਰਮਾ ਕਿਤੇ ਪਉਣ ਪਾਣੀ ਤੇ ਸੰਤਰ ਕਿਤੇ ਕਾਨ ਮਹਿਸ ਕਿਤੇ ਵਰਮਹਿ ਘਰਿਣੀ ਇਹ ਰੂਪ ਰੰਗ ਕੇ ਵੇਸ ਕਿਤਿਆਂ ਕਰਮ ਧਮੀ ਮੇਰ ਕਿਥੇ ਕਿਥੇ ਧੂਪ ਦੇਸ ਕਿਤੇ ਇੰਦ ਚੰਦ ਸੂਰ ਕਿਥੇ ਕਿਤੇ ਮੰਡਲ ਦੇਸ ਕਿਤੇ ਸਿਦਵਦ ਨਾ ਕਿਤੇ ਕਿਤੇ ਦੇਵੀ ਵੇਸ ਕਿਥੇ ਦੇਵਦਾਨੁ ਮੰਨ ਕਿਤੇ ਕਿਤੇ ਰਜਨ ਸਮੁੰਦਰ ਕਿਤਿਆਂ ਖਾਣੀ ਕਿਤਿਆਂ ਬਾਣੀ ਕਿਥੇ ਪਾਤਲੰਦ ਕਿਤਿਆਂ ਸਰਤੀ ਸਵ ਕਿਥੇ ਨਾਤਿ ਅੰਤ ਨਾ ਹੰਤਾ ਗਿਆਨ ਖੰਡ ਮਹਿ ਗਿਆਨ ਪਰਚੰਡ ਇਥੈ ਨਾਦ ਬਨੋਰ ਕੋੜ ਅਨੰਤ ਸਰਮ ਖੰਡ ਕੀ ਬਾਣੀ ਰੂਪ ਵਿੱਥੈ ਘੜਤ ਕੜੀਏ ਬਹੁਤ ਹੀ ਅਨੂਖਾ ਆਕੇ ਆ ਗੱਲਾ ਕਤਿਆਂ ਨਾ ਜਾਏ ਜੇ ਕੋ ਕਹੈ ਪਿਛੇ ਪਛਤਾਏ ਵਿੱਥੈ ਘੜੀਏ ਸਰਤ ਮਰਤ ਮਨ ਲਗਤ ਵਿੱਥੈ ਘੜੀਏ ਸਰਾ ਸਦਾ ਕੀ ਸਦਾ ਕਰਮ ਖੰਡ ਕੀ ਬਾਣੀ ਜੋਰ ਵਿੱਥੈ ਹੋਰ ਕੋਈ ਹੋਰ ਵਿੱਥੈ ਜੋਦ ਮਹਾਭਸੂਰ ਤਿਨ ਮਹਿ ਰਾਮ ਰਹਿਆ ਪਰਭੂ ਜਿੱਥੈ ਸਿਰਤੋ ਸਿੱਤਾ ਮਹਿਮਾ ਮਾ ਹੈ ਤਾਂ ਕੇ ਰੂਪ ਨਾ ਕਥਨੇ ਜਾਹੇ ਨਾ ਹੈ ਮਰਨਾ ਠਾਗੇ ਜਾਹੇ ਜਿਨ ਕੈ ਰਾਮ ਵਸੈ ਮਨ ਮਾ ਹੈ ਤਿਰਥੈ ਭਗਤ ਵਸੈ ਕੇ ਲੋ ਕਰੇ ਅਨੰਦ ਸਚਾ ਮਨ ਸੋਏ ਸਤਿ ਖੰਡ ਵਸੈ ਨਿਰੰਕਾਰ ਕਰ ਕਰ ਵੇਖੈ ਨਦਰ ਨੇ ਹਾਲ ਤਿਰਥੈ ਖੰਡ ਮੰਡਲ ਵਰ ਭੰਡ ਜੇ ਕੋ ਕਥੇ ਤਾਂਤ ਨਾ ਅੰਤ ਤਿਰਥੈ ਲੋ ਲੋ ਆਕਾਰ ਜੀਵ ਜਿਉ ਹੁਕਮਤ ਦਾ ਤਬਕਾਰ ਦੇਖੈ ਵਖਸੈ ਕਰ ਵਿਚਾਰ ਨਾਨਕ ਤਨਾ ਕਰੜਾ ਸਾਰ ਜਤ ਪਹਾਰਾਂ ਤੇ ਸੁਨਿਆਰ ਅਹਿਨ ਮਸਬੀ ਦਾ ਕੀਆ ਭੋਗ ਲਾਗਨ ਤਉ ਤਾਉ ਭਾਂਡਾ ਪਾਉ ਮ੍ਰਿਤ ਘਾਲ ਘੜੀਐ ਸਭ ਸਕੀ ਡੰਡ ਘਾਲ ਜਿੰਨ ਕੋ ਨਦਰ ਕਰਮ ਨਜ਼ਾਰ ਨਾਨਕ ਨਦਰੀ ਨਜ਼ਰ ਨੇ ਹਾਲ ਜਿੰਨ ਕੋ ਨਦਰ ਕਰਮ ਤਿਨ ਕਾਰ ਨਾਨਕ ਨੰਦਰੀ ਨਦਰ ਨਿਹਾਲ ਕੋ ਨਦਰ ਕਰਮ ਤਨ ਕਾਰ ਨਾਨਕ ਨਜ਼ਰੀ ਨਦਰ ਨਿਹਾਲ ਸੁਣੋ ਭਾਵੇਂ ਗੁਰੂ ਪਾਣੀ ਪਤਾ ਮਰਤਾ ਤਾ ਸਮਾਹ ਤੋ ਦਿਵਸ ਰਾਤ ਦੁਇ ਰਾਹੀ ਗਾਇਆ ਖਿਲ ਸਗਲ ਜਗਤ ਚੰਗਿਆ ਆਪਰੇ ਆਇ ਵਾਚੇ ਸਰ ਮਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਕੀ ਨਾਮ ਤੇ ਆਇਆ ਗਏ ਮਸਕਰ ਕਾਲ ਨਾਨਕ ਦੇਵ ਖੁਜਲੇ 63 ਨਾਮ ਕੀ ਨਾਮ ਤੇ ਆਇਆ ਗਏ ਮਸਕਰ ਕਾਲ ਨਾਨਕ ਦੇਵ ਖੁਜਲੇ 63 ਨਾਮ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਜੀ ਕਿਉਂ ਕਹਤੇ ਹੈ